ਅੱਜ ਲੁਧਿਆਣਾ 'ਚ ਇਕਾਈ ਹਸਪਤਾਲ ਵੱਲੋਂ ਵਰਲਡ ਕੈਂਸਰ ਕੇਅਰ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਵੱਲੋਂ ਸ਼ਿਰਕਤ ਕੀਤੀ ਗਈ। ਇਸ ਮੌਕੇ ਕੁਲਤਾਰ ਸਿੰਘ ਸੰਧਵਾਂ ਵੱਲੋਂ ਗੱਲਬਾਤ ਕਰਦਿਆਂ ਹੋਇਆਂ ਹਸਪਤਾਲ ਵੱਲੋਂ ਲਗਾਏ ਗਏ ਇਸ ਕੈਂਪ ਦੀ ਤਾਰੀਫ ਕੀਤੀ ਗਈ। ਉੱਥੇ ਹੀ ਕੈਂਸਰ ਤੋਂ ਜਾਗਰੂਕ ਰਹਿਣ ਦੀ ਅਪੀਲ ਵੀ ਕੀਤੀ ਗਈ ਤੇ ਦੂਜੇ ਪਾਸੇ ਅਮਰੀਕਾ ਤੋਂ ਡਿਪੋਰਟ ਹੋ ਰਹੇ ਲੋਕਾਂ ਦਾ ਜਹਾਜ਼ ਅੰਮ੍ਰਿਤਸਰ ਵਿਖੇ ਉਤਾਰੇ ਜਾਣ ਨੂੰ ਲੈ ਕੇ ਹੋ ਰਹੀ ਸਿਆਸਤ ਉੱਤੇ ਬੋਲਦਿਆਂ ਹੋਇਆਂ ਸੰਧਵਾਂ ਵੱਲੋਂ ਕਿਹਾ ਗਿਆ ਕਿ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵਿਦੇਸ਼ਾਂ ਵਿੱਚ ਗਏ ਕੋਈ ਕ੍ਰਿਮੀਨਲ ਨਹੀਂ ਜਿਨ੍ਹਾਂ ਨੂੰ ਹੱਥਕੜੀਆਂ ਲਾ ਕੇ ਲਿਆਂਦਾ ਜਾਵੇ।
ਲੋਕ।
ਦੇਖੋ ਜੀ, ਲੁਧਿਆਣਾ ਸਾਡੇ ਅ, ਮੈਂ ਤਾਂ ਕਹਿੰਦਾ ਪੰਜਾਬ ਦਾ ਨਹੀਂ, ਭਾਰਤ ਦਾ ਹੀ ਦਿਲ ਹੈ। ਇਹ ਜਿਵੇਂ ਅ, ਦੋ ਦਿਲ ਨੇ, ਇੱਕ ਬੰਬੇ ਤੇ ਦੂਜਾ ਲੁਧਿਆਣਾ। ਲੁਧਿਆਣੇ ਦੇ ਵਿੱਚ ਡਾਕਟਰ ਸਾਹਿਬ ਹੋਰੀ ਇਕਾਈ ਹਸਪੀਟਲ ਦੇ ਬੈਨਰ ਦੇ ਥੱਲੇ ਬੜੇ ਵੱਡਾ ਸੇਵਾ ਦਾ ਕੰਮ ਅ, ਜਿਹੜਾ ਅ, ਕਰ ਰਹੇ ਆ। ਜਿਹੜਾ ਕੈਂਸਰ ਹੈ, ਇਹਦੀ ਡਿਟੈਕਸ਼ਨ, ਅਰਲੀ ਡਿਟੈਕਸ਼ਨ ਬੜੀ ਵਧੀਆ, ਅ, ਜਿਹੜਾ ਇਹ- ਇਹ ਬੜਾ- ਬੜਾ ਚੰਗਾ ਕੰਮ ਹੈ। ਅ, ਇਹਦੇ ਨਾਲ ਇਲਾਜ ਕਰਨਾ ਸੌਖਾ ਹੋ ਜਾਂਦਾ ਹੈ, ਪਰਿਵਾਰਾਂ ਦੇ ਭਾਰ ਘੱਟ ਪੈਂਦਾ ਹੈ। ਸੋ ਉਹ ਇਹ ਸੇਵਾ ਕਰ ਰਹੇ ਆ। ਧਾਲੀਵਾਲ ਸਾਹਿਬ ਹੋਰੀ ਕੈਂਸਰ, ਵਰਲਡ ਕੈਂਸਰ ਕੇਅਰ ਹੋ ਗਿਆ, ਅ, ਇਹਨਾਂ ਨਾਲ ਲੱਗ ਕੇ, ਔਰ ਇਹਦੇ 'ਚ ਸਾਡੇ ਐਮ ਐਲ ਏ ਦਲਜੀਤ ਭੋਲਾ ਜੀ ਵੀ ਨਾਲ ਅ, ਸਾਥ ਦੇ ਰਹੇ ਨੇ। ਸਾਡੇ ਮੇਅਰ ਅ, ਸਾਹਿਬ, ਅ, ਜਿਨ੍ਹਾਂ ਨੂੰ ਮੈਂ ਵਧਾਈ ਵੀ ਦਿੰਦਾ, ਡਾਕਟਰ ਇੰਦਰਜੀਤ ਕੌਰ ਹੋਰਾਂ ਨੂੰ। ਸੋ ਅਸੀਂ ਸਾਰੇ ਇਸ ਸੇਵਾ ਦੇ ਕਾਰਜ ਵਿੱਚ ਅੱਜ ਇਕੱਠੇ ਹੋਏ ਹਾਂ, ਬੜਾ ਅੱਛਾ ਲੱਗ ਰਿਹਾ।
ਸਰ, ਕੈਂਸਰ ਦੀ ਅਵੇਅਰਨੈਸ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਹੌਸਪੀਟਲਸ ਤਾਂ ਲਗਾਤਾਰ ਕੈਂਸਰ ਦੀ ਅਵੇਅਰਨੈਸ ਕੈਂਪ ਲਗਾ ਰਹੇ ਨੇ, ਪਰ ਲੋਕ ਜਿਹੜੇ ਨੇ ਉਹ ਆਖਰੀ ਸਟੇਜ ਤੇ ਪਹੁੰਚ ਜਾਂਦੇ ਨੇ, ਫਿਰ ਡਾਕਟਰਸ ਵੀ ਕੁਝ ਨਹੀਂ ਕਰ ਪਾਉਂਦੇ।
ਦੇਖੋ, ਜ਼ਿੰਦਗੀ ਜਿਉਣਾ ਹੀ ਅਵੇਅਰਨੈਸ ਨਾਲ। ਜਿਹੜਾ ਆਪਦੇ ਅੱਖਾਂ, ਕੰਨ, ਦਿਮਾਗ ਖੋਲ੍ਹ ਕੇ ਜਿ- ਜਿਉਂਦਾ, ਉਹਦੀ ਜ਼ਿੰਦਗੀ ਸੌਖੀ ਹੋ ਜਾਂਦੀ ਹੈ। ਸੋ ਕੈਂਸਰ ਵਾਸਤੇ ਵੀ ਇਹੀ ਹੈ, ਜੇ ਤੁਹਾਡੀ ਡਿਟੈਕਸ਼ਨ ਅਰਲੀ ਹੋ ਜੇ ਤਾਂ ਇਹਦਾ ਇਲਾਜ ਬੜਾ ਸੌਖਾ ਹੈ। ਅਗਰ ਲੇਟ ਹੁੰਦੀ ਹੈ ਤੇ ਫਿਰ ਘਰ ਦਾ ਮੂੰਹ ਵੀ ਦੂਜੇ ਪਾਸੇ ਹੁੰਦਾ, ਮਰੀਜ਼ ਵੀ ਨਹੀਂ ਬਚਦਾ। ਸੋ ਇਸ ਕਰਕੇ ਆਪਾਂ ਨੂੰ ਇਹਦੇ ਵਾਸਤੇ ਅਵੇਅਰਨੈਸ ਵੱਧ ਤੋਂ ਵੱਧ ਲਿਆਉਣੀ ਚਾਹੀਦੀ ਹੈ।
ਸਰ, ਇੱਕ ਰਵਨੀਤ ਸਿੰਘ ਬਿੱਟੂ ਦਾ ਬਿਆਨ ਆਇਆ, ਕਹਿੰਦੇ ਕਿ ਪੰਜਾਬ ਜਿਹੜੇ ਭਗਵੰਤ ਮਾਨ ਸਾਹਿਬ ਆ, ਉਹਨਾਂ ਨੂੰ ਕੇਂਦਰ ਸਰਕਾਰ ਨਾਲ ਗੱਲਬਾਤ ਕਰਨੀ ਚਾਹੀਦੀ, ਜਿਹੜੇ ਡਿਪੋਰਟ ਹੋਏ ਨੇ ਅਮਰੀਕਾ ਦੇ ਵਿੱਚ, ਲਗਾਤਾਰ ਜਹਾਜ਼ ਕਿਤੇ ਵੀ ਉਤਰ ਸਕਦਾ।
ਦੇਖੋ, ਪੰਜਾਬ ਨੂੰ ਵੱਧ ਤੋਂ ਵੱਧ ਮਾਣ ਦੇਣਾ ਚਾਹੀਦਾ ਹੈ, ਕੇਂਦਰ ਸਰਕਾਰ ਨੂੰ ਵੀ, ਸਾ- ਸਾਰੀ ਦੁਨੀਆ ਨੂੰ ਵੀ, ਕਿਉਂਕਿ ਪੰਜਾਬੀ ਹੈ ਜਿਹੜੇ ਸੇਵਾ ਦੇ ਵਿੱਚ, ਕੁਰਬਾਨੀ ਦੇ ਵਿੱਚ ਐਗਜ਼ਾਮਪਲ ਬਣਾਉਂਦੇ, ਸਭ ਤੋਂ ਅੱਗੇ ਰਹਿੰਦੇ ਆ। ਸੋ ਪੰਜਾਬੀਆਂ ਨੂੰ ਹੱਥਕੜੀਆਂ ਲਾ ਕੇ ਲਿਆਉਣਾ, ਬੇੜੀਆਂ ਲਾ ਕੇ ਲਿਆਉਣਾ, ਭੁੱਖੇ ਤਿਹਾਏ ਲਿਆਉਣਾ, ਫੌਜੀ ਜਹਾਜ਼ਾਂ 'ਚ ਕੈਦੀਆਂ ਵਾਂਗੂ ਲਿਆਉਣਾ, ਇਹ ਪੰਜਾਬੀਅਤ ਦੀ ਬਦਨਾਮੀ ਹੈ, ਦੇਸ਼ ਦੀ ਬਦਨਾਮੀ ਹੈ। ਇੱਕ ਪਾਸੇ ਮੋਦੀ ਸਾਹਿਬ ਹੱਥ ਮਿਲਾ ਰਹੇ ਆ ਪ੍ਰੈਜ਼ੀਡੈਂਟ ਟਰੰਪ ਨਾਲ, ਦੂਜੇ ਪਾਸੇ ਸਾਡੇ ਜਿਹੜੇ ਇੱਥੋਂ ਲੋਕ ਗਏ ਹੋਏ ਆ, ਇਹ ਕੋਈ ਕ੍ਰਿਮੀਨਲ ਥੋੜ੍ਹੀ ਹੈ। ਸੋ ਉਹਨਾਂ ਨੂੰ ਜੇ ਛੋਟੇ ਛੋਟੇ ਦੇਸ਼ ਆਪਦੇ ਅ, ਨਾਗਰਿਕਾਂ ਨੂੰ ਸਨਮਾਨ ਦਵਾ ਸਕਦੇ ਆ, ਤਾਂ ਮੋਦੀ ਸਾਹਿਬ ਨੂੰ ਵੀ ਚਾਹੀਦਾ ਉਹਨਾਂ ਨੂੰ ਵੀ ਸਨਮਾਨ ਦਿਵਾਉਣ ਸਾਡੇ।
ਇੱਕ ਆਖਰੀ ਸਵਾਲ ਹੈ, ਕਿਸਾਨਾਂ ਦੇ ਨਾਲ ਜਿਹੜੀ ਮੀਟਿੰਗ ਹੋਈ ਉਹਨੂੰ ਕਿੱਦਾਂ ਦੇਖਦੇ ਹੋ ਸਰ?
ਦੇਖੋ, ਇਹ ਗੱਲਬਾਤ ਸ਼ੁਰੂ 'ਚ ਹੀ ਕਰ ਲੈਣੀ ਚਾਹੀਦੀ ਸੀ। ਕਿਸਾਨ ਉਹ ਹੈ ਜਿਹੜੇ ਦੇਸ਼ ਚਲਾਉਂਦੇ, ਨੱਬੇ ਪਰਸੈਂਟ ਆਬਾਦੀ ਸਾਡੀ ਕਿਸਾਨੀ ਤੇ ਅ, ਨਿਰਭਰ ਹੈ। ਸੋ ਉਹ ਕਿਸਾਨਾਂ ਨਾਲ ਗੱਲ ਕਰਕੇ ਤੁਸੀਂ ਉਹਨਾਂ ਦਾ ਹੱਲ ਕੱਢ ਸਕਦੇ ਹੋ, ਔਰ ਕਿਸਾਨ ਨੂੰ ਅੱਖੋਂ ਪਰੋਖੇ ਕਰਕੇ ਤੁਸੀਂ ਵਿਸ਼ਵ ਗੁਰੂ ਨਹੀਂ ਬਣ ਸਕਦੇ।